ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸਹੀ ਵਕਤ ਤੇ ਬੰਦੇ ਦੀ ਪਹਿਚਾਣ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਸਰਦੀਆਂ ਦੀ ਸ਼ੁਰੂਆਤ ਦੀ ਇੱਕ ਸ਼ਾਮ ਮੈਂ ਆਮ ਵਾਂਗ ਸ਼ਾਮ ਸੱਤ ਵਜੇ ਦੇ ਕਰੀਬ ਦਫ਼ਤਰ ਤੋਂ ਨਿਕਲਿਆ ਅਤੇ ਪਾਰਕਿੰਗ ਏਰੀਏ ਵਿੱਚ ਪਹੁੰਚਿਆ। ਉੱਥੋਂ ਮੈਂ ਆਪਣੀ ਕਾਰ ਸਟਾਰਟ ਕੀਤੀ ਅਤੇ ਘਰ ਵੱਲ ਚੱਲ ਪਿਆ ਅਤੇ ਰਸਤੇ ਦਾ ਆਨੰਦ ਮਾਣਦੇ ਹੋਏ ਘਰ ਜਾਣ ਲੱਗਾ। ਦੁਕਾਨਾਂ ਦੀਆਂ ਲਾਈਟਾਂ ਰਾਤ ਦੇ ਹਨੇਰੇ ਨੂੰ ਘਟਾ ਰਹੀਆਂ ਸਨ। ਦੀਵਾਲੀ ਤੋਂ ਬਾਅਦ ਦਾ ਸਮਾਂ ਸੀ ਅਤੇ ਵਿਆਹਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਸੀ। ਇਸ ਲਈ ਸਜਾਵਟੀ ਲਾਈਟਾਂ ਨਾਲ ਦੁਕਾਨਾਂ ਦੀ ਚਮਕ ਸੜਕ ਨੂੰ ਹੋਰ ਵੀ ਮਜ਼ੇਦਾਰ ਬਣਾ ਰਹੀ ਸੀ। ਕੁਝ ਲੋਕ ਵਿਆਹਾਂ ਲਈ ਖਰੀਦਦਾਰੀ ਕਰਨ ਵਿੱਚ ਰੁੱਝੇ ਹੋਏ ਸਨ ਅਤੇ ਕੁਝ ਸੜਕ ਕਿਨਾਰੇ ਖਾਣੇ ਦਾ ਆਨੰਦ ਲੈਣ ਵਿੱਚ ਰੁੱਝੇ ਹੋਏ ਸਨ। ਹਰ ਕੋਈ ਆਪਣੀ ਖੁਸ਼ੀ ਵਿੱਚ ਇੰਨਾ ਗੁਆਚਿਆ ਹੋਇਆ ਸੀ ਕਿ ਅਜਿਹਾ ਲੱਗ ਰਿਹਾ ਸੀ ਜਿਵੇਂ ਕਿਤੇ ਵੀ ਕੋਈ ਦੁੱਖ ਨਾ ਹੋਵੇ। ਇਹ ਸਭ ਕੁਝ ਮਹਿਸੂਸ ਕਰਦੇ ਹੋਏ ਮੇਰੇ ਚਿਹਰੇ ਤੇ ਇੱਕ ਵੱਡੀ ਮੁਸਕਰਾਹਟ ਆ ਗਈ ਅਤੇ ਮੈਂ ਇਸ ਸਭ ਵਿੱਚ ਇੰਨਾ ਮਗਨ ਸੀ ਕਿ ਮੈਨੂੰ ਪਤਾ ਵੀ ਨਹੀਂ ਲੱਗਾ ਕਿ ਮੈਂ ਆਪਣੀ ਕਾਰ ਦੀ ਸਪੀਡ ਕਦੋਂ ਘਟਾ ਦਿੱਤੀ। ਫਿਰ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਜਲਦੀ ਪਹੁੰਚ ਜਾਣਾ ਚਾਹੀਦਾ ਹੈ, ਕਿਉਂਕਿ ਕੋਈ ਮੇਰੀ ਉਡੀਕ ਕਰ ਰਿਹਾ ਸੀ। ਕਲੋਨੀ ਦੀ ਪਾਰਕਿੰਗ ਏਰੀਏ ਵਿੱਚ ਗੱਡੀ ਖੜ੍ਹੀ ਕਰਨ ਤੋਂ ਬਾਅਦ ਮੈਂ ਚੌਕੀਦਾਰ ਵੱਲ ਵੇਖ ਕੇ ਮੁਸਕਰਾਇਆ। ਭਾਵੇਂ ਮੈਨੂੰ ਜ਼ਿਆਦਾ ਗੱਲ ਕਰਨਾ ਪਸੰਦ ਨਹੀਂ ਹੈ, ਪਰ ਮੈਂ ਮੁਸਕਰਾਹਟ ਦਾ ਆਦਾਨ-ਪ੍ਰਦਾਨ ਕਰਕੇ ਸਾਰਿਆਂ ਨਾਲ ਇੱਕ ਰਿਸ਼ਤਾ ਬਣਾਈ ਰੱਖਦਾ ਹਾਂ। ਮੇਰਾ ਘਰ ਤੀਜੀ ਮੰਜ਼ਲ ਤੇ ਹੈ। ਪੌੜੀਆਂ ਚੜ੍ਹਦੇ ਸਮੇਂ ਮੈਨੂੰ ਪਹਿਲੀ ਮੰਜ਼ਲ ਤੇ ਘਰ ਤੋਂ ਇੱਕ ਆਵਾਜ਼ ਆਈ। ਉੱਥੇ ਸ਼੍ਰੀਮਤੀ ਵਰਮਾ ਆਪਣੇ ਬੇਟੇ ਨੂੰ ਟੀਵੀ ਬੰਦ ਕਰਨ ਅਤੇ ਸਕੂਲ ਦਾ ਹੋਮਵਰਕ ਕਰਨ ਲਈ ਝਿੜਕ ਰਹੀ ਸੀ। ਜਦੋਂ ਮੈਂ ਦੂਜੀ ਮੰਜ਼ਲ ਤੇ ਪਹੁੰਚਿਆ ਤਾਂ ਮੈਨੂੰ ਕੁਝ ਖੁਸ਼ਬੂ ਆਈ। ਇੱਥੇ ਇੱਕ ਸਾਊਥ ਇੰਡੀਅਨ ਪਰਿਵਾਰ ਰਹਿੰਦਾ ਹੈ ਅਤੇ ਇਸ ਖੁਸ਼ਬੂ ਨੇ ਮੈਨੂੰ ਸਾਊਥ ਇੰਡੀਆ ਦੇ ਕੁਝ ਖਾਸ ਪਕਵਾਨਾਂ ਦੀ ਤਸਵੀਰ ਯਾਦ ਕਰਵਾ ਦਿੱਤੀ। ਹੁਣ ਤੀਜੀ ਮੰਜ਼ਲ ਆ ਗਈ ਸੀ ਅਤੇ ਮੈਂ ਘਰ ਦੇ ਦਰਵਾਜ਼ੇ ਤੇ ਸੀ। ਮੈਂ ਆਪਣੇ ਬੈਗ ਵਿੱਚੋਂ ਚਾਬੀਆਂ ਕੱਢੀਆਂ ਅਤੇ ਦਰਵਾਜ਼ਾ ਖੋਲ੍ਹਿਆ ਅਤੇ ਮੇਰਾ ਪਿਆਰਾ ਸ਼ੁੱਭੂ ਕੁੱਤਾ ਮੇਰੇ ਸਾਹਮਣੇ ਸੀ। ਮੈਂ ਸ਼ੁੱਭੂ ਨੂੰ ਉਦੋਂ ਲੈ ਆਇਆ ਜਦੋਂ ਉਹ ਦਸ ਦਿਨਾਂ ਦਾ ਸੀ। ਜਦੋਂ ਮੈਂ ਕੋਲਕਾਤਾ ਵਿੱਚ ਆਪਣੀ ਨੌਕਰੀ ਸ਼ੁਰੂ ਕੀਤੀ ਤਾਂ ਮੈਂ ਸ਼ੁੱਭੂ ਨੂੰ ਪ੍ਰਯਾਗਰਾਜ ਤੋਂ ਆਪਣੇ ਨਾਲ ਲੈ ਆਇਆ। ਸ਼ੁਰੂ ਵਿੱਚ ਮੈਂ ਇੱਥੇ ਇਕੱਲਾ ਰਹਿ ਕੇ ਬਹੁਤ ਖੁਸ਼ ਸੀ, ਪਰ ਹੁਣ ਪੰਜ ਸਾਲ ਇੱਥੇ ਰਹਿਣ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਆਪਣੇ ਮਾਪਿਆਂ ਨੂੰ ਛੱਡ ਕੇ ਇੱਥੇ ਰਹਿਣਾ ਆਸਾਨ ਨਹੀਂ ਹੈ। ਮੈਂ ਆਪਣੇ ਲਈ ਖਾਣਾ ਬਣਾਇਆ ਅਤੇ ਸ਼ੁੱਭੂ ਨੂੰ ਵੀ ਉਸਦਾ ਖਾਣਾ ਦਿੱਤਾ। ਅਸੀਂ ਇਕੱਠੇ ਖਾਧਾ ਅਤੇ ਟੀਵੀ ਦੇਖਣ ਲੱਗ ਪਏ।
ਸ਼ੁਭੂ ਮੇਰੇ ਕੋਲ ਬੈਠਾ ਸੀ। ਟੀਵੀ ਤੇ ਕੁਝ ਦਿਲਚਸਪ ਲੱਭਣ ਦੀ ਕੋਸ਼ਿਸ਼ ਕਰਦੇ-ਕਰਦੇ ਥੱਕ ਗਿਆ ਤਾਂ ਮੈਂ ਟੀਵੀ ਬੰਦ ਕਰ ਦਿੱਤਾ ਅਤੇ ਆਪਣੇ ਕੁਝ ਚੰਗੇ ਪਲਾਂ, ਘਰ, ਮਾਤਾ-ਪਿਤਾ ਅਤੇ ਆਪਣੀ ਖਾਸ ਦੋਸਤ ਰੀਮਾ, ਜਿਸ ਨੂੰ ਮੈਂ ਹਰ ਰੋਜ਼ ਯਾਦ ਕਰਦਾ ਹਾਂ, ਨੂੰ ਯਾਦ ਕਰਨ ਲੱਗ ਪਿਆ। ਰੀਮਾ ਮੇਰੀ ਬਚਪਨ ਦੀ ਦੋਸਤ ਸੀ। ਮੈਨੂੰ ਇਹ ਕਹਿੰਦੇ ਹੋਏ ਬਹੁਤ ਦੁੱਖ ਹੋ ਰਿਹਾ ਹੈ ਕਿ ਉਹ ਸੀ, ਪਰ ਅਸੀਂ ਹਕੀਕਤ ਨੂੰ ਕਿੰਨਾ ਚਿਰ ਨਜ਼ਰਅੰਦਾਜ਼ ਕਰ ਸਕਦੇ ਹਾਂ। ਅਸੀਂ ਬਚਪਨ ਵਿੱਚ ਸਕੂਲ ਵਿੱਚ ਦੋਸਤ ਬਣੇ ਸੀ ਅਤੇ ਫਿਰ ਇੱਕੋ ਕਾਲਜ ਵਿੱਚ ਪੜ੍ਹਦੇ ਸੀ। ਰੀਮਾ ਇੱਕ ਬਹੁਤ ਹੀ ਸਮਝਦਾਰ ਕੁੜੀ ਸੀ। ਮੈਂ ਅਤੇ ਰੀਮਾ ਕਾਲਜ ਦੀ ਕੰਟੀਨ ਵਿੱਚ ਘੰਟਿਆਂ ਬੱਧੀ ਬੈਠ ਕੇ ਗੱਲਾਂ ਕਰਦੇ ਸੀ। ਸਾਡੇ ਵਿਚਾਰ ਹਰ ਵਿਸ਼ੇ, ਰਾਜਨੀਤੀ, ਮਰਦ ਅਤੇ ਔਰਤਾਂ, ਗਰੀਬੀ, ਅੱਤਵਾਦ, ਵਿਆਹ ਆਦਿ ਦੇ ਮੇਲ ਖਾਂਦੇ ਸਨ। ਹਾਲਾਂਕਿ ਕਾਲਜ ਵਿੱਚ ਸਾਰਿਆਂ ਦੇ ਗਰੁੱਪ ਹੁੰਦੇ ਹਨ, ਪਰ ਸਾਡਾ ਕੋਈ ਗਰੁੱਪ ਨਹੀਂ ਸੀ। ਸਾਡੇ ਲਈ ਸਿਰਫ ਅਸੀਂ ਦੋਵੇਂ ਕਾਫੀ ਸੀ। ਮੈਨੂੰ ਰੀਮਾ ਲਈ ਕੁਝ ਖਾਸ ਮਹਿਸੂਸ ਹੋਇਆ ਅਤੇ ਰੀਮਾ ਨੂੰ ਵੀ। ਇੱਕ ਵਾਰ ਰੀਮਾ ਦਾ ਜਨਮਦਿਨ ਸੀ ਅਤੇ ਮੈਂ ਉਸ ਦਿਨ ਨੂੰ ਖਾਸ ਬਣਾਉਣ ਬਾਰੇ ਸੋਚਿਆ। ਕਾਲਜ ਤੋਂ ਬਾਅਦ ਮੈਂ ਰੀਮਾ ਨੂੰ ਆਪਣੇ ਘਰ ਆਉਣ ਲਈ ਕਿਹਾ, ਉਹ ਮੰਨ ਗਈ। ਜਦੋਂ ਅਸੀਂ ਪਹੁੰਚੇ, ਮੈਂ ਉਸ ਨੂੰ ਆਪਣੇ ਮਾਪਿਆਂ ਨਾਲ ਮਿਲਾਇਆ। ਅਸੀਂ ਉੱਥੇ ਜਨਮਦਿਨ ਮਨਾਇਆ ਅਤੇ ਉਸ ਖੁਸ਼ਹਾਲ ਮਾਹੌਲ ਵਿੱਚ ਗੁਣਗੁਣਾਉਣ ਲੱਗ ਪਿਆ। ਇੱਕ ਦਿਨ ਮੈਂ ਤੈਨੂੰ ਇਸ ਤਰ੍ਹਾਂ ਮਿਲਾਂਗਾ, ਸਾਰੇ ਰਸਤੇ ਵਿੱਚ ਫੁੱਲ ਖਿੜਨਗੇ। ਪਰ ਇਹ ਇੰਨਾ ਸੌਖਾ ਨਹੀਂ ਸੀ। ਰੀਮਾ ਬਹੁਤ ਖੁਸ਼ ਸੀ। ਮੈਂ ਆਪਣੇ ਮਾਤਾ-ਪਿਤਾ ਸਾਹਮਣੇ ਇੰਨਾ ਖੁੱਲ੍ਹ ਨਹੀਂ ਸਕਦਾ ਸੀ, ਪਰ ਅਸੀਂ ਆਪਣੇ ਪਿਆਰ ਲਈ ਹਮੇਸ਼ਾ ਆਪਣੀਆਂ ਹੱਦਾਂ ਤੋਂ ਪਾਰ ਜਾਣ ਲਈ ਤਿਆਰ ਰਹਿੰਦੇ ਸੀ। ਅੱਜ ਸਭ ਤੋਂ ਵਧੀਆ ਗੱਲ ਇਹ ਸੀ ਕਿ ਰੀਮਾ ਦੇ ਨਾਲ-ਨਾਲ ਮੇਰੇ ਮਾਪੇ ਵੀ ਖੁਸ਼ ਸਨ। ਜ਼ਿੰਦਗੀ ਵਿੱਚ ਵੀ ਸਭ ਕੁਝ ਠੀਕ ਚੱਲ ਰਿਹਾ ਸੀ। ਕਾਲਜ ਖਤਮ ਹੁੰਦੇ ਹੀ ਪਰ ਮੇਰੀ ਪਲੇਸਮੈਂਟ ਕੋਲਕਾਤਾ ਵਿੱਚ ਅਤੇ ਰੀਮਾ ਦੀ ਪਲੇਸਮੈਂਟ ਮੁੰਬਈ ਵਿੱਚ ਹੋ ਗਈ ਸੀ। ਅਸੀਂ ਪ੍ਰਯਾਗਰਾਜ ਹਵਾਈ ਅੱਡੇ ਤੇ ਮਿਲੇ ਸੀ। ਰੀਮਾ ਨੇ ਮੈਨੂੰ ਇੱਕ ਕਿਤਾਬ ਗਿਫਟ ਵਿੱਚ ਦਿੱਤੀ ਅਤੇ ਮੈਂ ਉਸ ਨੂੰ ਫੁੱਲ ਦਿੱਤੇ ਅਤੇ ਕਿਹਾ, ਅਸੀਂ ਗੱਲਾਂ ਕਰਦੇ ਰਹਾਂਗੇ। ਫਿਰ ਅਸੀਂ ਆਪਣੀਆਂ-ਆਪਣੀਆਂ ਥਾਵਾਂ ਤੇ ਕੰਮ ਸ਼ੁਰੂ ਕਰ ਦਿੱਤਾ ਅਤੇ ਰੁੱਝ ਗਏ। ਨਵੀਂ ਨੌਕਰੀ, ਨਵੇਂ ਦੋਸਤ, ਨਵੀਂ ਜ਼ਿੰਦਗੀ ਵਿੱਚ ਅਸੀਂ ਰਾਤ ਨੂੰ ਸਮਾਂ ਕੱਢਦੇ ਸੀ ਅਤੇ ਇੱਕ ਦੂਜੇ ਨੂੰ ਆਪਣੇ ਦਿਨ ਬਾਰੇ ਦੱਸਦੇ ਸੀ। ਅਜਿਹਾ ਕਰਦੇ-ਕਰਦੇ ਕੁਝ ਮਹੀਨੇ ਬੀਤ ਗਏ ਸਨ। ਹੁਣ ਕਈ ਵਾਰ ਅਸੀਂ ਆਪਣੇ ਰੁਝੇਵਿਆਂ ਕਾਰਨ ਗੱਲ ਨਹੀਂ ਕਰ ਪਾਉਂਦੇ ਸੀ। ਹੌਲੀ-ਹੌਲੀ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਸਾਡੀ ਗੱਲਬਾਤ ਕਦੋਂ ਬੰਦ ਹੋ ਗਈ, ਪਰ ਰੀਮਾ ਇਹ ਸਭ ਸਮਝ ਰਹੀ ਸੀ। ਉਹ ਮੇਰੇ ਫੋਨ ਦੀ ਉਡੀਕ ਕਰਦੀ ਰਹਿੰਦੀ ਸੀ ਅਤੇ ਮੈਨੂੰ ਬਿਲਕੁਲ ਵੀ ਧਿਆਨ ਨਹੀਂ ਆਉਂਦਾ ਸੀ। ਮੈਨੂੰ ਪਤਾ ਹੀ ਨਹੀਂ ਲੱਗਾ ਕਿ ਤਿੰਨ ਸਾਲ ਇਸ ਤਰ੍ਹਾਂ ਕਦੋਂ ਬੀਤ ਗਏ। ਤਿੰਨ ਸਾਲਾਂ ਬਾਅਦ ਮੈਨੂੰ ਮਹਿਸੂਸ ਹੋਇਆ ਕਿ ਮੇਰੇ ਦਫ਼ਤਰ ਦੇ ਦੋਸਤ ਘੱਟ ਹੋ ਗਏ ਸਨ। ਮੈਂ ਆਪਣੀ ਨਵੀਂ ਜ਼ਿੰਦਗੀ, ਨਵੇਂ ਦੋਸਤਾਂ ਦੀ ਅਸਲੀਅਤ ਨੂੰ ਸਮਝ ਗਿਆ ਸੀ। ਇਸ ਸਭ ਵਿੱਚ ਸ਼ਾਮਿਲ ਹੋ ਕੇ ਮੈਂ ਕੀ ਗੁਆਇਆ ਹੈ ਅਤੇ ਮੈਂ ਇਸ ਨੂੰ ਠੀਕ ਕਰਨਾ ਵੀ ਚਾਹੁੰਦਾ ਸੀ।
ਜਦੋਂ ਇੱਕ ਸ਼ਾਮ ਮੈਂ ਰੀਮਾ ਨੂੰ ਫੋਨ ਕੀਤਾ, "ਹੈਲੋ, ਤੁਸੀਂ ਕਿਵੇਂ ਹੋ?" "ਮੈਂ ਠੀਕ ਹਾਂ, ਤੁਸੀਂ ਕਿਵੇਂ ਹੋ?" "ਮੈਂ ਠੀਕ ਹਾਂ। ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ।" "ਠੀਕ ਹੈ, ਮਿਲਾਂਗੇ। ਮੈਂ ਇਸ ਐਤਵਾਰ ਮੁੰਬਈ ਆ ਰਿਹਾ।" ਫਿਰ ਅਸੀਂ ਐਤਵਾਰ ਨੂੰ ਮੁੰਬਈ ਵਿੱਚ ਮਿਲੇ ਸੀ। ਅਸੀਂ ਇਕੱਠੇ ਰਾਤ ਦਾ ਖਾਣਾ ਖਾਧਾ ਅਤੇ ਬਹੁਤ ਗੱਲਾਂ ਕੀਤੀਆਂ। ਰੀਮਾ ਨੇ ਦੱਸਿਆ ਕਿ ਉਹ ਮੁੰਬਈ ਆਉਣ ਤੋਂ ਦੋ ਸਾਲ ਬਾਅਦ ਰਿਸ਼ੀ ਨੂੰ ਮਿਲੀ ਸੀ। ਰੀਮਾ ਅਤੇ ਰਿਸ਼ੀ ਇੱਕ ਦੋਸਤ ਰਾਹੀਂ ਇੱਕ ਦਫ਼ਤਰ ਦੀ ਪਾਰਟੀ ਵਿੱਚ ਮਿਲੇ ਸਨ। ਰੀਮਾ ਨੇ ਅੱਗੇ ਕਿਹਾ, ਜਿਵੇਂ ਸਾਡੇ ਵਿਚਾਰ ਹਰ ਮੁੱਦੇ ਤੇ ਮੇਲ ਖਾਂਦੇ ਸਨ, ਰਿਸ਼ੀ ਦੇ ਵਿਚਾਰ ਇੱਕੋ ਜਿਹੇ ਨਹੀਂ ਹਨ। ਉਸ ਦੇ ਵਿਚਾਰਾਂ ਵਿੱਚ ਬਹੁਤ ਅੰਤਰ ਹੈ। ਫਿਰ ਵੀ ਮੈਨੂੰ ਰਿਸ਼ੀ ਦਾ ਵੱਖਰਾ ਸੁਭਾਅ ਪਸੰਦ ਆਇਆ। ਉਹ ਨਵੇਂ ਵਿਚਾਰਾਂ ਨੂੰ ਵੀ ਸਮਝਦਾ ਸੀ। ਰਿਸ਼ੀ ਨਾਲ ਇੱਕ ਸਾਲ ਬਿਤਾਉਣ ਤੋਂ ਬਾਅਦ ਉਸਨੇ ਵਿਆਹ ਬਾਰੇ ਸੋਚਿਆ। ਇਹਨਾਂ ਗੱਲਾਂ ਤੋਂ ਮੈਂ ਸਮਝ ਗਿਆ ਕਿ ਰੀਮਾ ਹੁਣ ਅੱਗੇ ਵਧ ਚੁੱਕੀ ਹੈ। ਉਹ ਖੁਸ਼ ਹੈ ਅਤੇ ਉਹ ਮੈਨੂੰ ਸਿਰਫ ਮੇਰੀ ਖੁਸ਼ੀ ਲਈ ਹੀ ਮਿਲੀ ਹੈ। ਮੈਂ ਅਗਲੇ ਹੀ ਦਿਨ ਕੋਲਕਾਤਾ ਵਾਪਸ ਆ ਗਿਆ। ਇਸ ਘਟਨਾ ਨੂੰ ਦੋ ਸਾਲ ਹੋ ਗਏ ਹਨ ਅਤੇ ਮੈਨੂੰ ਅਜੇ ਵੀ ਅਹਿਸਾਸ ਹੁੰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਦੇ ਕੁਝ ਪਲਾਂ ਵਿੱਚ ਗਵਾਚ ਕੇ ਕਿਸ ਨੂੰ ਗਵਾ ਦਿੱਤਾ ਹੈ। ਰੀਮਾ ਨਾਲ ਮੈਨੂੰ ਖੁਸ਼ੀ ਅਤੇ ਸ਼ਾਂਤੀ ਦੋਵੇਂ ਮਿਲਦੇ ਸਨ। ਅਸੀਂ ਅਕਸਰ ਆਪਣੀ ਜ਼ਿੰਦਗੀ ਵਿੱਚ ਸਹੀ ਵਿਅਕਤੀ ਦੀ ਪਹਿਚਾਣ ਕਰਨ ਅਤੇ ਉਸ ਨੂੰ ਮਹੱਤਵ ਦੇਣ ਵਿੱਚ ਦੇਰੀ ਕਰਦੇ ਹਾਂ। ਜਿਵੇਂ ਦਰਿਆ ਵਗਦਾ ਰਹਿੰਦਾ ਹੈ, ਜ਼ਿੰਦਗੀ ਵੀ ਚੱਲਦੀ ਰਹਿੰਦੀ ਹੈ। ਮੈਨੂੰ ਹੁਣ ਸੌਣਾ ਚਾਹੀਦਾ ਸੀ। ਸਵੇਰੇ ਮੈਂ ਦਫ਼ਤਰ ਜਾਣਾ ਸੀ। ਹੁਣ ਮੇਰੀ ਜ਼ਿੰਦਗੀ ਹਰ ਰੋਜ਼ ਇਸ ਕਹਾਣੀ ਦੇ ਪੰਨੇ ਪਲਟਦੀ ਰਹਿੰਦੀ ਹੈ। ਦੋਸਤੋ, ਤੁਸੀਂ ਸੁਣੀ ਕਹਾਣੀ ਸਹੀ ਵਕਤ ਤੇ ਬੰਦੇ ਦੀ ਪਹਿਚਾਣ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।